ਨਾਮ ਡਾਕਟਰ ਈਵਨ ਪ੍ਰੀਤਪੁਰ ਸਿਵਲ ਹਸਪੀਟਲ ਫਤਿਹਗੜ ਸਾਹਿਬ ਐਸ ਵਿਲੇ ਅਮਰਜੈਂਸੀ ਡਿਊਟੀ ਵਿੱਚ ਤਨਾਤ ਸਾਡੇ ਕੋਲੋਂ ਟ੍ਰੇਨ ਐਕਸੀਡੈਂਟ ਵਿੱਚ ਦੋ ਲੋਕੋ ਪਾਇਲਟ ਆਏ ਸੀ ਜਿਦੇ ਵਿੱਚ ਹਿਮਾਂਸ਼ੂ ਕੁਮਾਰ ਤੇ ਵਿਕਾਸ ਕੁਮਾਰ ਸੀਗੇ ਜਿਨ੍ਹਾਂ ਦਾ ਨਾਮ ਉਹਨਾਂ ਦੋਨਾਂ ਨੂੰ ਰਜਿੰਦਰ ਰੈਫਰ ਕਰ ਦਿੱਤਾ ਕਿਉਂਕਿ ਉਹਨਾਂ ਦੇ ਸੱਟਾ ਹੈਡ ਇੰਜਰੀ ਸੀਗੀ ਇੱਕ ਦੇ ਇੱਕ ਦੇ ਬੈਕ ਇੰਜਰੀ ਸੀ ਤਾਂ ਕਰਕੇ ਉਹਨਾਂ ਨੂੰ ਰੈਫਰ ਕਰ ਦਿੱਤਾ ਹੈਡ ਇੰਜਰੀ ਕਿਤੇ ਸੀ ਵਿਕਾਸ ਕੁਮਾਰ ਦੇ ਸੀ ਜੀ ਉਹ ਦੂਜੇ ਦੇ ਦੂਜੇ ਦੇ ਬੈਕ ਇੰਜਰੀ ਸੀ ਉਹ ਚੱਲ ਨਹੀਂ ਪਾ ਰਿਹਾ ਸੀ ਤਾਂ ਕਰਕੇ ਉਹਨਾਂ ਦਾ ਕੀਤਾ ਹੈ ਓਕੇ ਤੇ ਮੈਂ ਕਿੱਥੇ ਦੇ ਰਹਿਣ ਵਾਲੇ ਦੋਗੇ ਦੋਨੋਂ ਸਹਾਰਨ ਤੁਰੀ ਉੱਤੇ ਦੇ ਰਹੇ ਹਾਂ ਠੀਕ ਹੈ ਬੱਲਾ ਹੋਇਆ ਜੀ ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਸਵੇਰੇ ਅਬਾਊਟ ਪੋਣੇ ਦੇ 4 ਵਜੇ ਕਿ ਇਸ ਤਰ੍ਹਾਂ ਇੱਥੇ ਐਕਸੀਡੈਂਟ ਹੋਇਆ ਤਾਂ ਅਸੀਂ ਇੱਥੇ ਪੁੱਜੇ ਹਾਂ ਤੇ ਇੱਥੇ ਦੋ ਮਾਲਕੜੀਆਂ ਖੜੀਆਂ ਸੀ ਤੇ ਇੱਕ ਪੈਸੇਂਜਰ ਹੈਗੀ ਤੇ ਸਿਰਫ ਜਿਹੜੇ ਰੇਲ ਗੱਡੀ ਲੋਡ ਹੈ ਉਹਦੇ ਦੋ ਜਿਹੇ ਡਰਾਈਵਰ ਹੈ ਉਹ ਇੰਜਰ ਜਿਨ੍ਹਾਂ ਨੂੰ ਐਂਬੂਲੈਂਸ ਨੇ 108 ਨੇ ਭੇਜ ਦਿੱਤਾ ਸਿਵਲ ਹਸਪੀਟਲ ਬਰੇਗਰ ਦਾ ਤੇ ਬਾਕੀ ਹਜੇ ਜੋ ਬਚਾਅ ਕਾਰਜ ਦੇ ਮੌਕੇ ਤੇ ਉਹ ਚੱਲੇ ਤੇ ਹੋਰ ਕੋਈ ਜਾਨੀ ਮਾਲ ਨੁਕਸਾਨ ਜਾਨੀ ਮਾਲ ਨੂੰ ਨੁਕਸਾਨ ਨਹੀਂ ਹੋਇਆ ਕਿੱਧਰ ਆ ਰਹੀ ਸੀ ਜੱਡੀਆਂ ਇਹ ਟ੍ਰੇਨ ਉਧਰ ਹੋ ਰਹੀਆਂ ਸੀ ਹਮਾਲਾ ਸਾਈਡ ਤੋਂ ਤੇ ਬਾਕੀ ਬਾਕੀ ਇਹ ਪਾਰਟ ਆਫ ਇਨਵੈਸਟੀਗੇਸ਼ਨ ਇਹ ਹਜੇ ਹੋਲਿਓ ਨਹੀਂ ਕਿਹਦੇ ਨਾਮ ਕੀ ਨੇ ਪਤਾ ਲੱਗਾ ਕੁਝ ਤੇ ਉਹ ਦੋਵੇਂ ਲੋਕੋ ਪਾਇਲਟ ਹੈ